ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਮਰ ਸਪੈਸ਼ਲ ਕਲੈਕਸ਼ਨਾਂ ਨੇ, ਕੁਝ ਖੀਨ ਖਾਬ ਦੀਆਂ ਆਉਣਗੀਆਂ, ਬਰੋਕਟ ਦੀਆਂ ਆਉਣਗੀਆਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੇਖਣਾ। ਮਸਲੀਨ ਦੇ ਦੁਪੱਟਿਆਂ ਵਾਲੇ ਬਹੁਤ ਹੀ ਪਿਆਰੇ ਪਿਆਰੇ, ਲੈਸ ਲੱਗੀ ਹੈ, ਕੁਛ ਤੇ ਥੋੜੀ ਬਰੋਡ ਲੈਸ ਲੱਗੀ ਹੈ, ਕੁਛ ਤੇ ਛੋਟੀ ਲੈਸ ਲੱਗੀ ਹੈ। ਰੰਗ ਇਹਨਾਂ ਵਿੱਚ ਬਹੁਤ ਜ਼ਿਆਦਾ ਹੈਗੇ ਨੇ। ਵੀਡੀਓ ਲਾਸਟ ਤੱਕ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੀ ਕਲੈਕਸ਼ਨ ਦੇ ਵਿੱਚ ਕਿਹੜੇ ਕਿਹੜੇ ਸੂਟ ਜਿਹੜੇ ਨੇ ਮੈਂ ਐਡ ਕੀਤੇ ਨੇ। ਕਾਟਨ ਦੇ, ਕੈਮਰਿਕ ਕਾਟਨ ਦੇ, ਟੌਪ ਦੀ ਲੈਂਥ ਜਿਹੜੀ ਤੁਹਾਨੂੰ ਢਾਈ ਮੀਟਰ ਦੀ, ਬਾਟਮ ਦੀ ਲੈਂਥ ਤੁਹਾਨੂੰ ਢਾਈ ਮੀਟਰ ਦੀ ਦੇ, ਦੁਪੱਟਾ ਵੀ ਜਿਹੜਾ ਤੁਹਾਨੂੰ ਮਸਲੀਨ ਦਾ ਨਾਲ ਢਾਈ ਮੀਟਰ ਦੀ ਲੈਂਥ ਵਾਲਾ ਮਿਲੇਗਾ। ਰੰਗਾਂ ਦੀ ਇਸ ਸੂਟ ਵਿੱਚ ਕੋਈ ਕਮੀ ਨਹੀਂ ਹੈ, ਪੰਜਾਹ ਤੋਂ ਉੱਪਰ ਰੰਗ ਆਏ ਨੇ। ਕੁਝ ਕਲੈਕਸ਼ਨ ਆਉਣਗੀਆਂ ਜਿਨ੍ਹਾਂ ਵਿੱਚ ਤੁਹਾਨੂੰ ਲੈਸ ਜਿਹੜੀ ਹੈ ਵਾਈਟ ਕਲਰ ਦੀ ਥੋੜ੍ਹੀ, ਕੁਛ ਜਿਹੜੇ ਵਿੱਚ ਰੰਗ ਆਉਣਗੇ ਉਹਨਾਂ ਦੀ ਜਿਹੜੀ ਲੈਸ ਲੱਗੀ ਹੈ ਥੋੜ੍ਹੀ ਜਿਹੀ ਉਹ ਬਰੋਡ ਲੱਗੀ ਹੈ, ਮੋਟੀ ਲੱਗੀ ਹੈ, ਕੁਛ ਤੇ ਬਿਲਕੁਲ ਬਰੀਕ ਵਾਲੀ ਲੱਗੇਗੀ, ਕਿਉਂਕਿ ਕੁਛ ਜਿਹੜੇ ਭੈਣਾਂ ਹੁੰਦੀਆਂ ਉਹਨਾਂ ਨੂੰ ਸਿਰਫ ਸਿੰਪਲ ਜਿਹੀ ਲੈਸ ਪਸੰਦ ਹੁੰਦੀ ਹੈ। ਦੁਪੱਟਾ ਜਿਹੜਾ ਸੇਮ ਬਾਟਮ ਦੇ ਕਲਰ ਨਾਲ ਦਾ। ਕੁਛ ਨਾਲ ਇਹ ਹੈ ਕਿ ਮੋਸਟਲੀ ਜਿਹੜੇ ਇਹਨਾਂ ਵਿੱਚ ਸੂਟ ਨੇ ਵਾਈਟ ਬਾਟਮ ਦੇ ਨਾਲ ਵਾਈਟ ਦੁਪੱਟੇ ਨਾਲ ਆਉਣਗੇ। ਸ਼ਰਟਾਂ ਜਿਹੜੀਆਂ ਉਹ ਕੈਮਰਿਕ ਕਾਟਨ ਦੀਆਂ ਡਿਜੀਟਲ ਪ੍ਰਿੰਟ ਨਾਲ ਆਏਗੀ, ਢਾਈ ਮੀਟਰ ਦੀ ਲੈਂਥ ਨਾਲ। ਰੇਟ ਇਹਨਾਂ ਦਾ ਪੰਜ ਸੌ ਸੱਠ ਰੁਪਏ ਆ, ਸਿਰਫ ਤੇ ਸਿਰਫ ਪੰਜ ਸੌ ਸੱਠ ਦੇ ਵਿੱਚ ਇਹ ਵਾਲੇ ਜਿਹੜੇ ਕਾਟਨ ਦੇ ਗਰਮੀਆਂ ਲਈ ਸਪੈਸ਼ਲ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਵਾਲੇ ਸੂਟ ਨੇ, ਤੁਹਾਡੇ ਘਰ ਤੱਕ ਫ੍ਰੀ ਸ਼ਿਪਿੰਗ ਦੇ ਨਾਲ ਪਹੁੰਚਣਗੇ। ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ, ਸਿਰਫ ਤੇ ਸਿਰਫ ਪੰਜ ਸੌ ਸੱਠ ਇਹਨਾਂ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਜਿਵੇਂ ਕਿ ਮੈਂ ਇੱਥੇ ਤੁਹਾਨੂੰ ਸਾਰੇ ਸ਼ੋਅ ਕਰ ਦਿੱਤੇ ਨੇ। ਮਸਲੀਨ ਦਾ ਦੁਪੱਟਾ ਆਏਗਾ, ਕਾਟਨ ਦਾ, ਕੈਮਰਿਕ ਕਾਟਨ ਦੀ ਸ਼ਰਟ ਤੇ ਕੈਮਰਿਕ ਕਾਟਨ ਦਾ ਇਹਦੇ ਵਿੱਚ ਬਾਟਮ ਮਿਲੇਗਾ। ਰੰਗ ਇਹਦੇ ਵਿੱਚ ਲਗਭਗ ਪੰਜਾਹ ਨੇ। ਇਹ ਜਿਹੜੇ ਸੂਟ ਨੇ ਇਹ ਬਹੁਤ ਜ਼ਿਆਦਾ ਡਿਮਾਂਡਿੰਗ ਨੇ ਤੇ ਇਹਨਾਂ ਵਿੱਚ ਰੰਗ ਥੋੜ੍ਹੇ ਨਵੇਂ ਅਪਡੇਟ ਕੀਤੇ ਨੇ। ਹੁਣ ਇਹਨਾਂ ਵਿੱਚ ਲਗਭਗ ਵੀਹ ਤੋਂ ਉੱਪਰ ਰੰਗ ਆਏ ਨੇ, ਨਵੇਂ ਰੰਗ ਕਾਫੀ ਐਡ ਹੋਏ ਨੇ। ਇਹ ਸੂਟ ਹਮੇਸ਼ਾ ਹੀ ਡਿਮਾਂਡ ਵਿੱਚ ਰਹਿੰਦੇ ਨੇ ਤੇ ਸਾਰੇ ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਵੀ ਕਰਦੇ ਨੇ। ਇਹ ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ ਜੋਰਜੱਟ ਦਾ ਬਾਟਮ ਆਏਗਾ ਢਾਈ ਮੀਟਰ ਦਾ, ਤੇ ਜਿਹੜਾ ਦੁਪੱਟਾ ਤੇ ਸ਼ਰਟ ਦਾ ਫੈਬਰਿਕ ਆਏਗਾ ਔਰਗੈਂਜ਼ਾ ਦਾ ਆਏਗਾ। ਦੁਪੱਟੇ ਤੇ ਸ਼ਰਟ ਤੇ ਸੇਮ ਪ੍ਰਿੰਟ ਹੈ। ਇਹ ਕਲੈਕਸ਼ਨਾਂ ਹਮੇਸ਼ਾ ਹੀ ਟ੍ਰੈਂਡ ਵਿੱਚ ਰਹਿੰਦੀਆਂ ਨੇ। ਇਹਦੇ ਵਿੱਚ ਤੁਹਾਨੂੰ ਢਾਈ ਮੀਟਰ ਦੀ ਲੈਂਥ ਦੇ ਨਾਲ ਸ਼ਰਟ ਦਾ ਫੈਬਰਿਕ ਔਰਗੈਂਜ਼ਾ ਦਾ, ਢਾਈ ਮੀਟਰ ਦੀ ਲੈਂਥ ਦੇ ਨਾਲ ਬਾਟਮ ਦਾ ਫੈਬਰਿਕ ਜਿਹੜਾ ਜੋਰਜੱਟ ਦਾ ਮਿਲੇਗਾ, ਤੇ ਲੈਂਥ ਜਿਹੜੀ ਦੁਪੱਟੇ ਦੀ ਆਏਗੀ ਉਹ ਵੀ ਲਗਭਗ ਢਾਈ ਮੀਟਰ ਹੈ। ਰੇਟ ਇਹਦਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਹੈ, ਚਾਰ ਸੌ ਫ੍ਰੀ ਸ਼ਿਪਿੰਗ ਚਾਰਜਸ ਨੇ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਨੇ ਤੇ ਬਾਕੀ ਰੰਗ ਤੁਹਾਨੂੰ ਜਿਵੇਂ ਕਿ ਮੈਂ ਦੱਸਿਆ ਕਿ ਹੋਰ ਵੀ ਅਪਡੇਟ ਹੋਏ ਨੇ ਤੇ ਇਹਨਾਂ ਵਿੱਚ ਰੰਗਾਂ ਦੀ ਹੁਣ ਕੋਈ ਕਮੀ ਨਹੀਂ, ਨਵੇਂ ਰੰਗ ਆਏ ਨੇ ਤੇ ਇਹ ਰੰਗ ਜਿਹੜੇ ਨੇ ਆਉਣ ਵਾਲੇ ਦਿਨਾਂ ਵਿੱਚ ਵੀ ਰਹਿਣਗੇ, ਕਿਉਂਕਿ ਇਹਨਾਂ ਦੀ ਡਿਮਾਂਡ ਨੂੰ ਵੇਖਦਿਆਂ ਹੋਇਆਂ ਇਹਨਾਂ ਨੂੰ ਫਿਰ ਤੋਂ ਨਵੇਂ ਰੰਗਾਂ ਵਿੱਚ, ਨਵੇਂ ਡਿਜ਼ਾਈਨ ਵਿੱਚ ਬਣਾਇਆ ਗਿਆ ਹੈ। ਰੇਟ ਇਹਨਾਂ ਦਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਹੈ।
ਖੀਨ ਖਾਬ ਦੇ ਵਿੱਚ ਨਵੇਂ ਨਵੇਂ ਸੂਟ ਆਏ ਨੇ, ਬਹੁਤ ਪਿਆਰੀ ਬਾਟਮ ਦੇ ਨਾਲ ਸ਼ਰਟ ਬਹੁਤ ਵਧੀਆ। ਕਲਰ ਜਿਹੜੇ ਨੇ ਕਿ ਇੱਥੇ ਐਡ ਕਰ ਦਿੱਤੇ ਨੇ। ਤੁਹਾਨੂੰ ਦੱਸਿਆ ਕਿ ਜੇਕਰ ਕਿਸੇ ਕਲਰ ਵਿੱਚ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਹੁੰਦੀ ਹੈ ਤਾਂ ਉਹ ਤੁਸੀਂ ਵੇਖ ਸਕਦੇ ਹੋ, ਅਤੇ ਬਾਕੀ ਅਗਰ ਇਹਨਾਂ ਬਾਰੇ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਨੰਬਰ 'ਤੇ ਜਾ ਕੇ ਕਰ ਦਿਓ। ਨੌਂ ਸੌ ਪੰਜਾਹ ਇਹਨਾਂ ਦਾ ਰੇਟ ਹੈ। ਬਾਟਮ ਪਲੇਨ ਆਏਗੀ, ਸ਼ਰਟ ਬਹੁਤ ਹੀ ਪਿਆਰੀ ਤਿੱਲਾ ਵਰਕ ਦੇ ਨਾਲ ਪ੍ਰਿੰਟਡ ਆਏਗੀ। ਢਾਈ ਮੀਟਰ ਦੀ ਸ਼ਰਟ ਦਾ ਲੈਂਥ ਹੈ, ਢਾਈ ਮੀਟਰ ਦਾ ਬਾਟਮ ਹੈ, ਅਤੇ ਨਾਲ ਇਹਦੇ ਅਗਰ ਤੁਸੀਂ ਸਿੰਪਲ ਸੋਬਰ ਜਾਂ ਪਲੇਨ ਦੁਪੱਟਾ ਲਓਗੇ ਤਾਂ ਲੁੱਕ ਬੜੀ ਵਧੀਆ ਸੋਹਣੀ ਆਏਗੀ। ਜਿਵੇਂ ਕਿ ਸਮਰ ਸੀਜ਼ਨ ਆ ਰਿਹਾ ਅਤੇ ਹੁਣ ਕਾਫੀ ਕਲੈਕਸ਼ਨ ਐਵੇਂ ਦੀਆਂ ਨੇ ਜਿਹੜੀਆਂ ਆਫਰ 'ਤੇ ਵੀ ਆ ਰਹੀਆਂ ਨੇ ਸਪੈਸ਼ਲ ਤੁਹਾਡੇ ਲਈ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਮਿਲ ਜਾਣਗੇ ਤੇਰ੍ਹਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਤਿੰਨ। ਸ਼ਰਟ ਦਾ ਜਿਹੜਾ ਫੈਬਰਿਕ ਕੈਮਰਿਕ ਕਾਟਨ, ਬਾਟਮ ਵੀ ਕੈਮਰਿਕ ਕਾਟਨ ਦਾ। ਰੇਟ ਇਹਨਾਂ ਦਾ ਜਿਹੜਾ ਸਿਰਫ ਤੇ ਸਿਰਫ ਤੇਰ੍ਹਾਂ ਸੌ ਪੰਜਾਹ ਰੁਪਏ ਹੈ। ਤੁਸੀਂ ਅਗਰ ਇਹਨਾਂ ਸੂਟਾਂ ਵਿੱਚੋਂ ਇੱਕ ਸੂਟ ਬਾਈ ਕਰੋਗੇ ਤਾਂ ਉੱਤੇ ਕੋਈ ਆਫਰ ਨਹੀਂ ਹੈ। ਇਹ ਤੁਹਾਨੂੰ ਘੱਟੋ ਘੱਟ ਤਿੰਨ ਸੂਟ ਬਾਈ ਕਰਨੇ ਹੋਣਗੇ, ਫਿਰ ਹੀ ਤੁਹਾਨੂੰ ਜਿਹੜੀ ਹੈ ਕਿ ਉਹਨਾਂ 'ਤੇ ਤੁਹਾਨੂੰ ਆਫਰ ਮਿਲੇਗੀ। ਸਿਰਫ ਤੇ ਸਿਰਫ ਤੇਰ੍ਹਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਤੁਸੀਂ ਤਿੰਨ ਸੂਟ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ, ਟੋਟਲ ਤੁਹਾਡੇ ਕੋਲ ਪੰਦਰਾਂ ਮੀਟਰ ਦਾ ਫੈਬਰਿਕ ਪਹੁੰਚੇਗਾ ਸਿਰਫ ਤੇ ਸਿਰਫ ਤੇਰ੍ਹਾਂ ਸੌ ਪੰਜਾਹ ਰੁਪਿਆਂ ਦੇ ਵਿੱਚ। ਕੈਮਰਿਕ ਕਾਟਨ ਦੀ ਸ਼ਰਟ ਹੈ, ਕੈਮਰਿਕ ਕਾਟਨ ਦਾ ਬਾਟਮ ਹੈ, ਦੁਪੱਟਾ ਇਹਨਾਂ ਨਾਲ ਨਹੀਂ ਹੈ। ਟੌਪ ਐਂਡ ਬਾਟਮ ਦੀਆਂ ਮੈਚਿੰਗ ਕਲੈਕਸ਼ਨਾਂ ਨੇ। ਸਿਰਫ ਤੇ ਸਿਰਫ ਤੇਰ੍ਹਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਬਾਕੀ ਇਹਨਾਂ ਦੇ ਬਾਰੇ ਵਿੱਚ ਅਗਰ ਤੁਸੀਂ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero add ਕੀਤਾ ਹੈ। ਉਸ ਨੰਬਰ 'ਤੇ ਜਾ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਅਪਡੇਟਸ ਨੇ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.